ਸਰਚਨ ਸ਼੍ਰੀ ਹਰਮੰਦਰ ਸਾਹਿਬ ਦੇ ਦਫ਼ਤਰ ਇਹ ਅਕਾਊਂਟ ਕਲਰਕ ਦਰਬਾਰਾ ਸਿੰਘ ਵੱਲੋਂ ਧਰਮ ਪ੍ਰਚਾਰ ਕਮੇਟੀ ਦੇ ਸੇਵਾਦਾਰ ਦਰਬਾਰਾ ਸਿੰਘ ਤੇ ਕਾਤਿਲਾਨਾ ਹਮਲਾ ਕਰ ਦਿੱਤਾ ਗਿਆ ਜਿਦੇ ਵਿੱਚ ਦਰਬਾਰਾ ਸਿੰਘ ਦੀ ਮੌਤ ਹੋ ਗਈ ਹੈ ਇਹ ਹਮਲਾ ਮੈਨੇਜਰ ਸ਼੍ਰੀ ਦਰਬਾਰ ਸਾਹਿਬ ਦੇ ਦਫ਼ਤਰ ਦੀ ਅਕਾਊਂਟ ਬ੍ਰਾਂਚ ਤੇ ਵਿੱਚ ਕੀਤਾ ਗਿਆ ਦਰਸਲ ਸੁਖਬੀਰ ਸਿੰਘ ਅਤੇ ਦਰਬਾਰਾ ਸਿੰਘ ਦਾ ਕੋਈ ਪਰਿਵਾਰਕ ਹੀ ਆਪਸੀ ਝਗੜਾ ਦੱਸਿਆ ਜਾ ਰਿਹਾ ਹੈ ਜੋ ਕਿ ਜਾਨਲੇਵਾ ਹਮਲੇ ਤੱਕ ਪਹੁੰਚ ਗਿਆ ਸੇਵਾਦਾਰ ਦਰਬਾਰਾ ਸਿੰਘ ਦੀ ਛਾਤੀ ਦੇ ਵਿੱਚ ਅਕਾਊਂਟਸ ਕਲਰਕ ਸੁਖਬੀਰ ਸਿੰਘ ਵੱਲੋਂ ਛਰਪਾਨ ਦੇ ਨਾਲ ਹਮਲਾ ਵੀ ਕੀਤਾ ਗਿਆ ਬਿਊਰੋ ਰਿਪੋਰਟ ਲੁਧਿਆਣਾ ਲਾਈਵ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋ ਵੀ ਮੜੀ ਘਟਣ ਵਾਪਰੀ ਸੱਚਕਾਂ ਸ਼੍ਰੀ ਹਮੰਦਰ ਸਾਹਿਬ ਦੀ ਅਕਾਊਂਟ ਬ੍ਰਾਂਚ ਵਿੱਚ ਦੋ ਮੁਲਾਜ਼ਮ ਆਪਸ ਵਿੱਚ ਝਗੜ ਪਏ ਜਿਸ ਦੇ ਨਾਲ ਇੱਕ ਮੁਲਾਜ਼ਮ ਦੇ ਜੋਨਾਦਰਪਾਲਾ ਸਿੰਘ ਅਟੌਂਸਰਟਾ ਉਹਦੇ ਕਾਫੀ ਨਮੀਂ ਛੱਟ ਲੱਗੀ ਅਸੀਂ ਇਹਦੀ ਪੜਤਾਲ ਜਿਹੜੀ ਇਮੀਡੀਏਟਲੀ ਕਰਨ ਤੈਅ ਤੈਅ ਚੀਖ ਨੂੰ ਵੀ ਪੜਤਾਲ ਕਰਕੇ ਇਹਦੀ ਰਿਪੋਰਟ ਕੀਤੀ ਜਾਵੇ ਕਿਉਂਕਿ ਜਿਹੜਾ ਵੀ ਮੁਲਾਜ਼ਮ ਜਿਹਨੇ ਵੀ ਮੁਲਾਜ਼ਮ ਨੇ ਇਹ ਕਾਰਵਾਈ ਕੀਤੀ ਆ ਉਹਨਾਂ ਨੂੰ ਅਸੀਂ ਤੁਰੰਤ ਪ੍ਰਭਾਵ ਨਾਲ ਸਸਪੈਂਡ ਕਰਦੇ ਹਾਂ ਬਾਕੀ ਜਿਹੜੀ ਵੀ ਪ੍ਰਸ਼ਾਸਨਿਕ ਕਾਰਵਾਈ ਹੋਗੀ ਉਹ ਅਸੀਂ ਪੁਲਸ ਨੂੰ ਜਿਸ ਦਵਾਂਗੇ ਕਿ ਪੁਲਸ ਵੀ ਇਹਦੀ ਕਾਰਵਾਈ ਤਫਤੀਸ਼ ਕਰਕੇ ਕਰੇ ਇਹ ਹਜੇ ਮੁਲਾਜ਼ਮ ਤੇ ਕੋਈ ਲਿਹਾਇ ਨਹੀਂ ਕੀਤਾ ਜਾਊਗਾ ਜਿਹੜਾ ਸਾਡੇ ਪ੍ਰਬੰਧ ਨੂੰ ਖਰਾਬ ਕਰਦਾ ਜਿਹੜਾ ਸਾਡੇ ਪ੍ਰਬੰਧ ਨੂੰ ਵਿਗਾੜ ਰਿਹਾ ਚਾਹੇ ਕੋਈ ਵੀ ਮੁਲਾਜ਼ਮ ਉਹ ਜੇ ਇੱਕ ਮੁਲਾਜ਼ਮ ਇਨਵੋਲਵ ਹੋ ਜਾਵੇ 2013 ਜਿੰਨੇ ਵੀ ਮੁਲਾਜ਼ਮ ਇਨਵੋਲਵ ਹੋਏ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂ। ਹਾਂ ਜੀ ਤਦ ਉਹ ਇੱਕ ਮਾਮਾ ਆਪ੍ਰੀਕੀ ਇੱਕ ਘਟਨਾ ਅੱਜ ਲਗਭਗ ਸਵਾ ਕੇ 1 ਵਜੇ ਜਦੋਂ ਸਾਰੇ ਪ੍ਰਸ਼ਾਸਦਾ ਸ਼ਗਰ ਰਹੇ ਸੀਗੇ ਤੇ ਉਹ ਮੁਲਾਜ਼ਮ ਵੀ ਪ੍ਰਸ਼ਾਸਦਾ ਸ਼ਗਰ ਰਿਹਾ ਸੀ ਉਹਨਾਂ ਨੇ ਉਸ ਸਮੇਂ ਇਹ ਕਾਰਵਾਈ ਕਰ ਜਾਂ ਦਿੱਤੀ। ਉਹ ਜਿਸੀ ਕਰਮੀ ਇਹ ਕਿਹਦੇ ਪਰਿਵਾਰਕ ਮਸਲੇ ਜਿਹੜਾ ਆਪੋ ਦੀ ਇਹ ਇਹ ਜੋ ਮੈਨੂੰ ਪਤਾ ਲੱਗਾ ਕਿ ਇਹ ਉਹਨਾਂ ਦੇ ਨਿੱਜੀ ਪਰਿਵਾਰਕ ਝਗੜਾ ਸੀ ਤੇ ਉਹਨਾਂ ਦਾ ਘਰ ਦਾ ਝਗੜਾ ਸੀਗਾ ਤਾਂ ਉਹ ਪਿਛੋਂ ਘਰੋਂ ਵੀ ਇਹਨੂੰ ਪਤਾ ਲੱਗਿਆ ਕਿ ਇਹ ਤਕਰਾਰਬਾਜ਼ੀ ਚੱਲਦੀ ਆਈ ਹੈ ਤੇ ਉਹ ਆ ਗਏ ਇੱਥੇ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਜੋ ਬਹੁਤ ਮੰਗਰਬਗ ਮਤਬਾਕੀ ਘਟਨਾ ਆ ਅਸੀਂ ਇਹਦੀ ਤੁਰੰਤ ਪੀਸ਼ ਕਰਕੇ ਕਾਰਵਾਈ ਕਰਾਂਗੇ ਕੋਰਾਂਚ ਕੰਮ ਕਰਦੇ ਦੋਵੇਂ ਇੱਕੋ ਜਿਹਾ ਕੰਮ ਕਰਦੇ ਨਹੀਂ ਇਹ ਦੋਵੇਂ ਹੀ ਦਫਤਰ ਦਰਬਾਰ ਸਾਹਿਬ ਹੈ ਇੱਕ ਕਾਨਫਰੰਸ ਚਾ ਦੂਜਾ ਲਾਗੇ ਨਾਲ ਹੀ ਬਰਾਂਝਾ ਬਰਾਂਝਾ ਉੱਚ ਕੰਮ ਕਰ ਰਿਹਾ ਤੇ ਇਹ ਇਹ ਉਹਦੇ ਡਿਊਟੀ ਕਰਨ ਵਾਲਿਆ ਤੇ ਕਰਕੇ ਇੱਕ ਦੂਜੇ ਨੂੰ ਉਰਜਾ ਨਾਲ ਮਿਲਦੇ ਵੀ ਆ ਤੇ ਪਰਿਵਾਰਕ ਰਿਸ਼ਤੇ ਵੀ ਜਿਹਾ ਅਜੇ ਤੱਕ ਤੇ ਹਾਲਤ ਤਾਂ ਸੀਰੀਅਸ ਹੀ ਆ। ਇਹ ਬਾਕੀ ਜਦੋਂ ਮੈਡੀਕਲ ਰਿਪੋਰਟ ਆਈ ਉਹ ਦੱਸਾਂਗੇ।